ਸਕੂਲ ਤੋਂ ਘਰ ਗਈਆਂ ਭੇਦ ਭਰੇ ਹਾਲਾਤਾਂ 'ਚ ਗਾਇਬ ਹੋਈਆਂ ਨਾਬਾਲਗ ਲੜਕੀਆਂ ਪੁਲਿਸ ਨੇ ਬਰਾਮਦ ਕਰ ਲਈਆਂ ਨੇ। ਪੁਲਿਸ ਮੁਤਾਬਕ ਇਹ ਲੜਕੀਆਂ ਆਪਣੀ ਮਰਜ਼ੀ ਨਾਲ ਮੁੰਡਿਆਂ ਦੇ ਨਾਲ ਘਰੋਂ ਭੱਜ ਗਈਆਂ ਸਨ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਬਰਾਮਦ ਕਰ ਲਿਆ। ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦੇ ਵੱਲੋਂ ਪੁਲਿਸ ਵਿੱਚ ਇਤਲਾਹ ਦਿੱਤੀ ਗਈ ਸੀ ਕਿ ਤੇਰਾਂ ਤੇ ਚੌਦਾਂ ਸਾਲ ਦੀ ਸਪਨਾ ਤੇ ਪ੍ਰਗਤੀ ਘਰੋਂ ਸਕੂਲ ਗਈਆਂ, ਪਰ ਸਕੂਲ ਨਹੀਂ ਪਹੁੰਚੀਆਂ, ਜਿੱਥੋਂ ਗਾਇਬ ਹੋ ਗਈਆਂ ਸਨ ਤੇ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਬਰਾਮਦ ਕਰ ਲਿਆ।
ਸਾਡੇ ਇੱਕ ਨੇਪਾਲੀ ਭਾਈਚਾਰੇ ਦੀ ਕੁੜੀ, ਸਾਡੇ ਸਾਰੇ ਸੰਸਥਾ ਦੇ ਮੈਂਬਰ ਆ, ਉਹਦੀ ਕੁੜੀ ਪ੍ਰਗਤੀ ਕੁਮਾਰੀ, ਸਾਡੇ ਸੰਸਥਾ ਦੀ ਮਹਿਲਾ ਸਮਿਤੀ ਕਾਰਜਕਰਤਾ ਹੈ, ਉਹਦੀ ਕੁੜੀ ਸਪਨਾ ਥਾਪਾ, ਇੱਕ ਸਾਡੀ ਬਰਾਦਰੀ ਦੀ ਕੁੜੀ ਉਹ ਅ, ਸਰਸਵਤੀ ਗਿਰੀ। ਇਹ ਤਿੰਨੇ ਕੁੜੀਆਂ ਕੱਲ੍ਹ ਬਾਰਾਂ ਦੋ ਦੋ ਹਜ਼ਾਰ ਚੌਵੀ ਤੋਂ ਹੀ ਤੇ ਤਕਰੀਬਨ ਸਵੇਰੇ ਅੱਠ ਵਜੇ ਤੋਂ ਮਿਸਿੰਗ ਹੈ ਜੀ। ਅਤੇ ਅਸੀਂ ਕੱਲ੍ਹ ਜਦੋਂ ਫੈਮਿਲੀ ਵਾਲੇ, ਪਰਿਵਾਰ ਵਾਲੇ ਸਾਨੂੰ ਸੂਚਨਾ ਕੀਤਾ, ਅਸੀਂ ਵੀ ਸਾਰੇ ਸੰਗਠਨ ਵੱਲੋਂ ਆਏ, ਮੈਂ ਆ ਕੇ ਥਾਣੇ ਵੀ ਗਏ। ਥਾਣੇ ਜਾ ਕੇ ਅਸੀਂ ਜਿਹੜੀ ਐਸ ਐਸ ਓ ਸਾਹਿਬ ਨਾਲ ਵੀ ਮਿਲੇ, ਐਪਲੀਕੇਸ਼ਨ ਦਿੱਤੀ, ਐਪਲੀਕੇਸ਼ਨ ਮਾਰਕ ਕਰਾਇਆ ਅਤੇ ਪੁਲਿਸ ਵੱਲੋਂ ਵੀ ਕਾਰਵਾਈ ਚੱਲ ਰਹੀ ਹੈ ਜੀ। ਪਰ ਸਾਨੂੰ ਹਾਲੇ ਕੋਈ ਇੰਨਾ ਤਸੱਲੀ ਬਖਸ਼ ਹਾਲੇ ਤੱਕ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਜੀ। ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਕੁੜੀਆਂ ਨੂੰ ਜਲਦੀ ਤੋਂ ਜਲਦੀ ਲੱਭ ਕੇ, ਸਾਰੇ ਹੀ ਪੰਜਾਬ ਇੰਡੀਆ 'ਚ ਜਿੰਨੇ ਵੀ ਭੈਣ ਭਰਾ ਵੱਸਦੇ ਆ, ਸਾਰੇ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਸੰਗਠਨ ਵੱਲੋਂ, ਅਸੀਂ ਸਾਰੇ ਨੇਪਾਲੀ ਭਾਈਚਾਰੇ ਵੱਲੋਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਾਡੀ ਕੁੜੀਆਂ ਨੂੰ ਲੱਭ ਕੇ ਸਾਨੂੰ ਜਲਦੀ ਜਿੱਥੇ ਵੀ ਮਿਲਦੇ ਆ ਸਾਨੂੰ ਸੂਚਿਤ ਕੀਤਾ ਜਾਵੇ। ਸਾਰੇ ਸੰਗਠਨ ਸਾਨੂੰ ਸਾਰੇ ਭੈਣ ਭਰਾ ਦੇ ਪੁਲਿਸ ਨੂੰ ਅਸੀਂ ਅਪੀਲ ਕਰਦੇ ਹਾਂ, ਜਿਹੜੇ ਦੋ ਕੁੜੀਆਂ ਜੀ ਇਹ ਨੇ ਗਰਲ ਸਕੂਲ faridkot ਜਿਹੜੇ ਬੱਸ ਅੱਡੇ ਕੋਲ ਹੀ ਆ, ਉੱਥੇ ਪੜ੍ਹਦੀ, ਸੈਵਨ ਕਲਾਸ ਦੇ ਸਟੂਡੈਂਟ ਹੈਗੀ ਜੀ। ਜਿਹੜੀ ਪਰ ਜਿਹੜੀ ਪ੍ਰਗਤੀ ਗਿਰੀ ਆ, ਉਹ ਪੁਲਿਸ ਲਾਈਨ ਦੀ ਗੌਰਮੈਂਟ ਸਕੂਲ ਵਿੱਚ ਪੜ੍ਹਦੀ ਹੈ ਜੀ, ਉਹ ਫਾਈਵ ਜਾਂ ਸਿਕਸ ਕਲਾਸ ਦੇ ਸਟੂਡੈਂਟ ਹੈ ਜੀ। ਅਤੇ ਸਾਨੂੰ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਸਾਰੇ ਜਿੰਨੇ ਵੀ ਸਰਮਾਏਦਾਰ, ਜਿੰਨੇ ਵੀ ਵੱਡੇ ਵੱਡੇ ਲੋਕ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਸਾਡੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਅਤੇ ਇਹਨਾਂ ਕੁੜੀ ਮਾਂ ਪਿਓ ਨੂੰ ਜਾਂ ਇਹਨਾਂ ਦੇ ਅ, ਸਾਰੇ ਜਿੰਨੇ ਵੀ ਰਿਸ਼ਤੇਦਾਰ ਆ, ਬਹੁਤ ਦੁਖੀ ਹੈ ਜੀ।
ਸਰ, ਆਪਣਾ ਬਾਰਾਂ ਤਰੀਕ ਆਪਣਾ ਸਕੂਲ ਬੱਚੇ ਸਕੂਲ ਲਈ ਨਿਕਲੇ ਜੀ। ਆਪਣਾ ਸਕੂਲ ਬੱਚੇ ਗਏ ਤੇ ਬੱਚੇ ਨਾ ਅ, ਸਕੂਲ ਦੇ ਬਾਹਰ ਗੇਟ ਤੋਂ ਨਾ ਅ, ਗਏ ਤੇ ਉਹਨਾਂ ਬੱਚਿਆਂ ਨੇ, ਸਕੂਲ ਦੇ ਬੱਚਿਆਂ ਨੇ ਆਪਣਾ ਬੱਚਿਆਂ ਨੂੰ ਵੇਖਿਆ ਬਾਹਰ ਤੇ ਵੇਖਿਆ ਤੇ ਉਸ ਤੋਂ ਬਾਅਦ ਮਤਲਬ ਕਿ ਆਪਣਾ ਸਕੂਲ ਸਕੂਲ ਦੇ ਮੈਂ ਟੀਚਰ ਦੇ ਫੋਨ ਆਇਆ ਜੀ ਤੇ ਜੀ ਆਪਣਾ ਬੱਚਿਆਂ ਨੂੰ ਉਹ ਇੰਟਰ ਨਹੀਂ ਹੋਈਆਂ ਸਕੂਲ 'ਚ ਸਕੂਲ 'ਚ ਇੰਟਰ ਨਹੀਂ ਹੋਈਆਂ ਤੇ ਦੋ ਬੱਚੀਆਂ, ਜਿਸ ਦਾ ਨਾਮ ਆਪਣਾ ਮ, ਪ੍ਰਗਤੀ ਕੁਮਾਰੀ, ਸਪਨਾ ਥਾਪਾ, ਇਹ ਦੋ ਬੱਚੀਆਂ ਅ, ਸਕੂਲ 'ਚ ਇੱਕੋ ਹੀ ਕਲਾਸ ਤੇ ਇੱਕੋ ਹੀ ਸੈਕਸ਼ਨ 'ਚ ਇੱਕੋ ਹੀ ਮਤਲਬ ਕਿ ਕਲਾਸ ਬੈਚ ਮੇਟ ਨੇ। ਤੇ ਇਹਨਾਂ ਮਤਲਬ ਕਿ ਜਦੋਂ ਟੀਚਰ ਨੂੰ ਇਹ ਲੱਗਿਆ ਵੀ ਆਪਣਾ ਬੱਚਾ ਉਹਨਾਂ ਦੇ ਸਟੂਡੈਂਟ ਦੇ ਨਾਲ ਦੇ ਜਿਹੜੇ ਸਟੂਡੈਂਟ ਨੇ ਦੇਖਿਆ ਵੀ ਵੀ ਇਹ ਬੱਚੀਆਂ ਬਾਹਰ ਦੇਖੀਆਂ ਗਈਆਂ, ਤੇ ਉਹਨਾਂ ਨੇ ਅ, ਨਾਲ ਦੇ ਨਾਲ ਆਪਣਾ ਆਪਣੇ ਸਕੂਲ ਟੀਚਰ ਨੂੰ ਗੱਲ ਕੀਤੀ ਤੇ ਉਹਨਾਂ ਨੇ ਫਿਰ ਆਪਣਾ ਉਹਨਾਂ ਨੇ ਨਾਲ ਦੇ ਨਾਲ ਸਾਨੂੰ ਫੋਨ ਕੀਤਾ ਜੀ ਵੀ ਬੱਚਿਆਂ ਕੀ ਆਪਣਾ ਮ, ਸਕੂਲ ਨਹੀਂ ਆਈਆਂ ਜੀ। ਤੇ ਸਾਨੂੰ ਜੀ ਆਪਣਾ ਜਿਵੇਂ ਪਤਾ ਲੱਗਿਆ, ਅਸੀਂ ਆਪਣਾ ਪਾਰਕਾਂ ਤੋਂ ਹੀ, ਆਪਣਾ ਰੇਲਵੇ ਸਟੇਸ਼ਨ ਤੋਂ ਹੀ, ਬੱਸ ਤੋਂ ਹੀ, ਬਾਬਾ ਫਰੀਦ ਮੇਨ ਬਾਜ਼ਾਰ ਜੀ, ਆਪਣੇ ਸਾਰੇ ਕਿਤੇ ਅਸੀਂ ਨਾ ਅਸੀਂ ਭਾਲ ਸ਼ੁਰੂ ਕਰਤੀ ਜੀ। ਤੇ ਸਾਨੂੰ ਇਹ ਲੱਗਿਆ ਵੀ ਆਪਣਾ ਚਲੋ ਸ਼ਾਇਦ ਕੀ ਪਤਾ ਆਪਣੇ ਫਰੈਂਡ ਘਰੇ, ਫਰੈਂਡ ਸਰਕਲ 'ਚ ਕਿਤੇ ਚਲੀ ਗਈ ਹੋਵੇ, ਸਾਨੂੰ ਇਸ ਤਰ੍ਹਾਂ ਲੱਗਿਆ ਜੀ। ਇਸ ਮਸਤੂ ਹੈ ਅਸੀਂ ਬਹੁਤ ਉਹ ਕਰਨ ਤੋਂ ਬਾਅਦ ਅਸੀਂ ਜਦੋਂ ਦੇਖਿਆ ਵੀ ਆਪਣਾ ਛੁੱਟੀ ਟਾਈਮ ਜਦੋਂ ਤਿੰਨ ਵੀਹ ਦੀ ਛੁੱਟੀ ਦੀ ਆਫ ਟਾਈਮ ਹੁੰਦੀ ਹੈ ਜੀ, ਉਸ ਤੋਂ ਬਾਅਦ ਇਹ ਦੇਖਿਆ ਵੀ ਆਪਣਾ ਵੀ ਹਾਂ ਬੱਚੇ ਤਾਂ ਹਜੇ ਘਰੇ ਆਈਆਂ ਨਹੀਂ। ਉਸ ਤੋਂ ਬਾਅਦ ਅਸੀਂ ਅ, ਪੁਲਿਸ ਦਰਖਾਸਤ ਵੀ ਦਿੱਤੀ ਜੀ ਅਸੀਂ, ਤੇ ਅਸੀਂ ਅੱਜ ਦੋ ਘਰਾਂ ਦੋ ਘਰ ਅਸੀਂ ਜਾਂਦੇ ਰਹੇ ਜੀ ਉੱਥੇ, ਤੇ ਜਾ ਕੇ ਅਸੀਂ ਦਰਖਾਸਤ ਦੇ ਕੇ ਤੇ ਆਪਣਾ ਉਹਨਾਂ ਨੇ ਆਪਣੇ ਫੋਨ ਵਗੈਰਾ ਟਰੇਸ ਵਗੈਰਾ ਸਟਾਰਟ ਕਰਤੇ ਸੀਗੇ ਜੀ।
ਕਿੰਨੀ ਕੁ ਉਮਰ ਆ ਬੱਚਿਆਂ ਦੀ ਤੇ ਕਿੱਥੇ ਪੜ੍ਹਦੀਆਂ?
ਇਹ ਆਪਣਾ ਸਰਕਾਰੀ ਸਕੂਲ ਕੰਨਿਆ ਸਕੂਲ ਚ ਪੜ੍ਹਦੀ ਸੀ ਸਰ, ਤੇ ਪ੍ਰਗਤੀ ਕੁਮਾਰੀ ਦੀ ਉਮਰ ਆਪਣਾ ਇਹੀ ਤੇਰਾਂ ਕੁ ਸਾਲ ਦੀ ਹੈਗੀ ਹੈ ਜੀ। ਜਿਹੜੀ ਸਪਨਾ ਥਾਪਾ ਹੈਗੀ ਹੈ ਜੀ, ਉਹਦੀ ਚੌਦਾਂ ਕੁ ਸਾਲ ਉਮਰ ਹੈਗੀ ਜੀ।
ਹੋਰ ਵੀ ਨਾਲ ਹੈ ਇਹਨਾਂ ਦੇ ਕੋਈ?
ਹਾਂਜੀ, ਉਸ ਤੋਂ ਬਾਅਦ ਜਦੋਂ ਆਪ ਨੂੰ ਸਾਨੂੰ ਅ, ਕਹਿਣ ਸੁਣਨ ਚ ਜਿਵੇਂ ਪਤਾ ਲੱਗਿਆ ਗਿਆ ਕਿ ਵੀ ਇੱਕ ਅ, ਸਰਸਵਤੀ ਗਿਰੀ ਨਾਂ ਦੀ ਕੁੜੀ।
ਮੈਂ ਅਖਿਲ ਭਾਰਤ ਨੇਪਾਲ ਏਕਤਾ ਮੰਚ ਸੂਬੇ ਦਾ ਮੈਂਬਰ ਕਮੇਟੀ ਤੇ ਮੈਂ ਇੱਥੇ ਜੌਬ ਕਰਦਾ ਬਿਜਲੀ ਬੋਰਡ 'ਚ। ਤੇ ਕੱਲ ਤਕਰੀਬਨ ਸਾਢੇ ਤਿੰਨ ਚਾਰ ਵਜੇ ਮੈਂ ਡਿਊਟੀ ਵਿੱਚ ਹੀ ਸੀਗਾ, ਇਧਰੋਂ ਮੈਸੇਜ ਆਇਆ ਕਿ ਮੈਨੂੰ ਬਈ ਸਾਡਾ ਇਹ ਸਮੱਸਿਆ ਘਟ ਗਿਆ। ਉਹ ਤੋਂ ਬਾਅਦ ਮੈਂ ਤੁਰੰਤ ਇੱਥੇ ਪਹੁੰਚ ਗਿਆ ਤੇ ਪਤਾ ਲੈ ਲਿਆ, ਗੱਲ ਸੱਚੀ ਨੇ ਕੋਈ ਨਿਕਲ ਗਿਆ। ਇਹ ਬਹੁਤ ਦੁਖਦਾਈ ਗੱਲ ਆ। ਇਹ ਗੱਲ ਨੂੰ ਲੈ ਕੇ ਅਸੀਂ ਤਿੰਨ ਚਾਰ ਥਾਂ ਮਤਲਬ ਕਿ ਪਤਾ ਕੀਤਾ ਕਿ ਸਾਨੂੰ ਜ- ਸਾਨੂੰ ਜਿੱਥੇ ਸ਼ੱਕ ਸੀਗਾ ਉੱਥੇ ਗਿਆ, ਪਤਾ ਕੀਤਾ, ਸਾਨੂੰ ਕੋਈ ਨਹੀਂ ਮਿਲਿਆ ਕੋਈ। ਉਹਦੇ ਬਾਅਦ ਅਸੀਂ ਸਾਢੇ ਛੇ ਪੌਣੇ ਸੱਤ ਵਜੇ ਅਸੀਂ ਥਾਣੇ 'ਚ ਗਏ। ਜਾਣ ਤੋਂ ਬਾਅਦ ਅਸੀਂ ਉੱਥੇ ਮਤਲਬ ਕਿ ਰਿਪੋਰਟ ਕਰਾਇਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਬੱਚੇ ਛੇਤੀ ਤੋਂ ਛੇਤੀ ਹੋ- ਅਸੀਂ ਕੋਸ਼ਿਸ਼ ਕਰਕੇ ਲਿਆਵਾਂਗੇ। ਪਰ ਅੱਜ ਹੁਣ ਤੱਕ ਵੀ ਸਾਨੂੰ ਕੋਈ ਸੁਰਾਗ ਨਹੀਂ ਮਿਲਿਆ। ਇਸ ਕਰਕੇ ਮੈਂ ਸਾਰੇ ਪੰਜਾਬੀ ਵਾਸੀਆਂ ਨੂੰ, ਸਾਰੇ ਇੱਥੇ ਲੋਕਾਂ ਨੂੰ, ਸਾਰੇ ਮੁਲਾਜ਼ਮਾਂ ਨੂੰ ਮੁਲਾਜ਼ਮਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਜੋ ਧੀਆਂ ਕੁੜੀਆਂ ਸਾਰੇ ਦੀ ਨਾ ਹੋਣ, ਇਹ ਸਾਰੇ ਦੇ ਕੋਈ ਕੋਈ ਵੀ ਮਤਲਬ ਕਿ ਸਾਡਾ ਭਾਈਚਾਰਾ ਮਤਲਬ ਭੇਦਭਾਵ ਨਾ ਕਰਨ। ਇਹ ਬੱਚੇ ਨੂੰ ਛੇਤੀ ਤੋਂ ਛੇਤੀ ਪ੍ਰਸ਼ਾਸਨ ਵੱਲੋਂ ਮਤਲਬ ਕਿ ਛੇਤੀ ਛੇਤੀ ਉਹਨਾਂ ਨੂੰ ਤਾਸ ਤਲਾਸ਼ ਕਰਕੇ, ਖੋਜ ਕਰਕੇ ਇਹ ਇਹਨਾਂ ਦੇ ਘਰੇ ਪਹੁੰਚਾਉਣ, ਇਹ ਮੇਰੀ ਬੇਨਤੀ ਕਰਦਾ।
ਤਿੰਨ ਲੜਕੀਆਂ ਜੋ ਗੁੰਮ ਗੁੰਮ ਹੋਈਆਂ ਜੀ, ਉਹਨਾਂ ਦੇ ਪੇਰੈਂਟਸ ਆ ਗਏ ਆਪਣੇ ਕੋਲੋਂ, ਲਿਖਾ ਰਹੇ ਬਿਆਨ, ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ। ਜੋ ਕਿ ਅ, ਨਾਬਾਲਗ ਆ ਕੁੜੀਆਂ, ਛੋਟੀ ਉਮਰ ਦੀਆਂ, ਬਾਰਾਂ ਤੇਰਾਂ ਤੇਰਾਂ ਸਾਲ ਦੀ ਇੱਕ, ਚੌਦਾਂ ਸਾਲ ਦੀ ਇੱਕ, ਤੇਰਾਂ ਸਾਲ ਦੀ ਹੈਗੀਆਂ ਜੀ।
ਤੇ ਪਰਿਵਾਰ ਨੇ ਕੋਈ ਸ਼ੱਕ ਜਤਾਇਆ ਕਿਸੇ ਤੇ ਜੀ?
ਫਿਲਹਾਲ ਆਏ ਆ, ਬਿਆਨ ਲਿਖਾ ਰਹੇ ਆ। ਹਾਂਜੀ, ਸ਼ੱਕ ਨੇ ਜਤਾਇਆ ਸੀ, ਉਹ ਕਲੀਅਰ ਕਰ ਲਿਆ ਸੀ ਵੈਸੇ। ਉਦੋਂ ਤੇ ਬੰਦਾ ਜਿਹੜਾ ਜਿਹਦੇ ਤੇ ਸ਼ੱਕ ਕਰ ਰਹੇ ਸੀ, ਇਹ ਉਹ ਨੇਪਾਲ ਦਾ ਮੁੰਡਾ ਦੱਸ ਰਿਹਾ ਸੀ, ਜੋ ਇੱਥੇ ਪਹਿਲਾਂ ਰਹਿ ਰਿਹਾ ਸੀ। ਉਹਦਾ ਉਹਦੇ ਨਾਲ ਉਹਨਾਂ ਦੀ ਗੱਲ ਵੀ ਹੋ ਗਈ ਹੈ, ਕਹਿੰਦੀ ਨਹੀਂ, ਉਹਦੇ ਕੋਲ ਤਾਂ ਨਹੀਂ।